ਅੱਜ ਗੱਲ ਕਰਾਂਗੇ ਜਾਮਣ ਖਾਣ ਦੇ ਉਹਨਾਂ ਪੰਜ ਫਾਇਦਿਆਂ ਦੀ ਜਿਸ ਕਰਕੇ ਤੁਹਾਨੂੰ ਜਾਮਣ ਜ਼ਰੂਰ ਖਾਣੇ ਹੀ ਪੈਣਗੇ ਔਰ ਖਾਣੇ ਵੀ ਚਾਹੀਦੇ ਨੇ, ਕਿਉਂਕਿ ਸਭ ਤੋਂ ਪਹਿਲਾਂ ਤਾਂ ਦੇਖੋ anti bacterial ਹੁੰਦੇ ਨੇ। ਸੋ ਇਸ ਤਰ੍ਹਾਂ ਦੇ ਮੌਸਮ ਵਿੱਚ ਜਦੋਂ ਹਿਊਮਿਡਿਟੀ ਬਹੁਤ ਜ਼ਿਆਦਾ ਹੁੰਦੀ ਹੈ, ਪਾਚਨ ਕਿਰਿਆ ਵੀ ਕਿਤੇ ਨਾ ਕਿਤੇ ਗੜਬੜਾ ਜਾਂਦੀ ਹੈ, ਭੁੱਖ ਜ਼ਿਆਦਾ ਨਹੀਂ ਲੱਗ ਰਹੀ ਹੁੰਦੀ, ਕੁਝ ਵੀ ਅਗਰ ਥੋੜਾ ਬਹੁਤਾ ਗਲਤ ਖਾਇਆ ਗਿਆ ਤਾਂ ਉਸ ਦੇ ਨਾਲ ਪੇਟ ਦੀ infection ਵੀ ਹੋ ਜਾਂਦੀ ਹੈ। ਸੋ ਤੁਹਾਨੂੰ ਅੱਜ ਮੈਂ ਪੰਜ ਖਾਸ ਫਾਇਦੇ ਜਾਮਣ ਦੇ ਔਰ ਜਾਮਣ ਦੀ ਜਿਹੜੀ ਗਿਟਕ ਹੁੰਦੀ ਹੈ ਉਸਦੇ ਦੱਸਣ ਜਾ ਰਹੀ ਹਾਂ, ਤਾਂ ਕਿ ਤੁਸੀਂ ਸਮਝ ਸਕੋ ਕਿ ਜਿਹੜੀ ਦੇਖਣ ਨੂੰ ਛੋਟੀ ਜਿਹੀ ਜਾਮਣ ਹੁੰਦੀ ਹੈ ਕਿੰਨੀ ਜ਼ਿਆਦਾ ਗੁਣਕਾਰੀ ਹੈ। ਔਰ ਕਈ ਤਾਂ ਜ਼ਿਆਦਾਤਰ ਜਾਮਣ ਖਾਂਦੇ ਵੀ ਨਹੀਂ, ਪਰ ਜਦੋਂ ਇਹ ਮੌਸਮ ਆਂਦਾ ਹੈ ਤਾਂ ਤੁਹਾਨੂੰ ਜ਼ਰੂਰ ਉਸ ਵੇਲੇ ਜਾਮਣ ਖਾਣੇ ਹੀ ਚਾਹੀਦੇ ਨੇ, ਬੱਚਿਆਂ ਨੂੰ ਵੀ ਜ਼ਰੂਰ ਖਿਲਾਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਜਦੋਂ ਆਪਾਂ ਜਾਮਣ ਦੀ ਗੱਲ ਕਰੀਏ, ਇਸ ਦੇ ਵਿੱਚ ਕੀ ਕੀ ਕੁਆਲਿਟੀਆਂ ਨੇ? ਇਸ ਤੋਂ ਤੁਹਾਨੂੰ ਕਾਰਬੋਹਾਈਡਰੇਟ ਮਿਲ ਰਿਹਾ ਹੁੰਦਾ ਹੈ, ਇਸ ਤੋਂ ਤੁਹਾਨੂੰ ਫਾਈਬਰ ਵੀ ਮਿਲ ਰਿਹਾ ਹੈ, ਕੈਲਸ਼ੀਅਮ ਮਿਲ ਰਿਹਾ ਹੈ, ਵਿਟਾਮਿਨ ਏ ਮਿਲ ਰਿਹਾ ਹੈ, ਵਿਟਾਮਿਨ ਸੀ ਮਿਲ ਰਿਹਾ ਹੈ, ਪੋਟਾਸ਼ੀਅਮ ਮਿਲ ਰਿਹਾ ਹੈ, ਆਇਰਨ ਮਿਲ ਰਿਹਾ ਹੈ। ਸੋ ਢੇਰ ਸਾਰੇ ਗੁਣਾਂ ਦੇ ਨਾਲ ਭਰਪੂਰ ਹੈ ਜਾਮਣ। ਸੋ ਸਭ ਤੋਂ ਪਹਿਲਾਂ ਜੇ ਅਸੀਂ ਗੱਲ ਕਰੀਏ, ਦੇਖੋ ਪੇਟ ਨੂੰ ਲੈ ਕੇ, ਡਾਈਜੈਸ਼ਨ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਚੱਲ ਰਹੀ ਹੈ ਤਾਂ ਤੁਸੀਂ ਅਗਰ ਜਾਮਣ ਖਾਂਦੇ ਹੋ ਤਾਂ ਇਸ ਨਾਲ ਤੁਹਾਨੂੰ ਬਹੁਤ ਹੀ ਫਾਇਦਾ ਮਿਲਣ ਵਾਲਾ ਹੈ। ਬਲੋਟਿੰਗ ਹੈ, ਪੇਟ ਗੈਸ ਹੈ ਜਾਂ ਹੋਰ ਵੀ ਕੋਈ pet dard ਦੀ ਪ੍ਰੋਬਲਮ ਹੋ ਰਹੀ ਹੈ, ਉੱਥੇ ਤੁਹਾਨੂੰ ਜਾਮਣ ਬਹੁਤ ਜ਼ਿਆਦਾ ਮਦਦ ਕਰਨ ਜਾ ਰਹੀ ਹੈ। ਔਰ ਆਯੁਰਵੇਦ ਦੇ ਹਿਸਾਬ ਦੇ ਨਾਲ ਜਦੋਂ ਅਸੀਂ ਖਾਣਾ ਖਾ ਲੈਂਦੇ ਹਾਂ ਉਸ ਤੋਂ ਥੋੜੀ ਦੇਰ ਬਾਅਦ ਹੀ ਜਾਮਣ ਖਾਣੇ ਚਾਹੀਦੇ ਨੇ, ਖਾਲੀ ਪੇਟ ਜਾਮਣ ਨਹੀਂ ਖਾਣੇ। ਅਗਲੀ ਗੱਲ ਕਰੀਏ, ਜਿਨ੍ਹਾਂ ਨੂੰ ਸ਼ੂਗਰ ਦੀ, ਡਾਇਬੀਟੀਜ਼ ਦੀ ਪ੍ਰੋਬਲਮ ਹੈ, ਉਹਨਾਂ ਲਈ ਤਾਂ ਰਾਮਬਾਣ ਇਲਾਜ ਅਸੀਂ ਇਸ ਨੂੰ ਮੰਨ ਸਕਦੇ ਹਾਂ, ਕਿਸੇ ਵਰਦਾਨ ਤੋਂ ਘੱਟ ਨਹੀਂ ਹੈ ਜਾਮਣ। ਇਸ ਲਈ ਜਦ ਵੀ ਹੁਣ ਜਿਵੇਂ ਮੌਸਮ ਚੱਲ ਰਿਹਾ ਤਾਂ ਤੁਹਾਨੂੰ ਜਾਮਣ ਜ਼ਰੂਰ ਖਾਣੇ ਚਾਹੀਦੇ ਨੇ। ਈਵਨ ਜਿਹੜੇ ਜਾਮਣ ਦੀ ਗਿਟਕ ਹੁੰਦੀ ਹੈ ਉਸਦੇ ਵੀ ਢੇਰੋਂ ਹੀ ਫਾਇਦੇ ਨੇ। ਜਿਹੜੇ ਵੀ ਸ਼ੂਗਰ ਦੇ ਮਰੀਜ਼ ਨੇ ਉਹ ਜ਼ਰੂਰ ਇਹ ਚੀਜ਼ ਵੀ ਅਜ਼ਮਾ ਕੇ ਦੇਖ ਸਕਦੇ ਨੇ ਕਿ ਜਿਹੜੇ ਜਾਮਣ ਦੀ ਗਿਟਕ ਹੁੰਦੀ ਹੈ ਇਸ ਨੂੰ ਤੁਸੀਂ ਸੁਕਾ ਲਓ ਚੰਗੀ ਤਰ੍ਹਾਂ ਔਰ ਉਸ ਤੋਂ ਬਾਅਦ ਇਸ ਨੂੰ ਪੀਸ ਕੇ ਇਸਦਾ ਪਾਊਡਰ ਬਣਾ ਲਓ ਤੇ ਇਸ ਨੂੰ ਛਾਣ ਕੇ ਤੁਸੀਂ ਰੱਖ ਲਓ। ਇਹ ਤੁਸੀਂ ਚਾਹੇ ਦਹੀਂ ਦੇ ਵਿੱਚ ਪਾ ਕੇ ਖਾ ਸਕਦੇ ਹੋ, ਚਾਹੇ ਤੁਸੀਂ ਨਾਰਮਲ ਪਾਣੀ ਦੇ ਨਾਲ ਲਓ, ਤੇ ਤੁਹਾਨੂੰ ਇਸ ਦੇ ਨਾਲ ਸ਼ੂਗਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਮਿਲਣਗੇ। ਇਸ ਦੇ ਹੋਰ ਵੀ ਫਾਇਦੇ ਮੈਂ ਤੁਹਾਨੂੰ ਅੱਗੇ ਜ਼ਰੂਰ ਦੱਸਾਂਗੀ, ਤਾਂ ਕਿ ਜਦੋਂ ਮੌਸਮ ਹੁੰਦਾ ਤਾਂ ਤੁਸੀਂ ਜਾਮਣ ਖਰੀਦੋ ਔਰ ਇਸ ਦੇ ਜਿਹੜੀ ਗਿਟਕਾਂ ਨੇ ਇਹਨਾਂ ਨੂੰ ਸੁਕਾ ਕੇ ਇਸਦਾ ਪਾਊਡਰ ਬਣਾ ਕੇ ਵੀ ਕੋਲ ਰੱਖੋ, ਤੇ ਤੁਹਾਨੂੰ ਬਾਅਦ ਵਿੱਚ ਵੀ ਜਦੋਂ ਜਾਮਣ ਦਾ ਮੌਸਮ ਨਹੀਂ ਹੁੰਦਾ ਤਦ ਵੀ ਤੁਹਾਨੂੰ ਇਸ ਤੋਂ ਢੇਰੋਂ ਫਾਇਦੇ ਮਿਲਣ ਵਾਲੇ ਨੇ। ਸੋ ਕੋਈ ਵੀ ਦੇਖੋ ਇਸ ਦੇ ਵਿੱਚ ਜਾਮਣ ਦੇ ਵਿੱਚ ਅਜਿਹੇ ਤੱਤ ਵੀ ਪਾਏ ਜਾਂਦੇ ਨੇ ਜੋ ਕੈਂਸਰ ਤੋਂ ਵੀ ਸਾਨੂੰ ਬਚਾਉਂਦੇ ਨੇ। ਇਸ ਲਈ ਤੁਸੀਂ ਦੇਖੋ ਇਸ ਮੌਸਮ ਦੇ ਵਿੱਚ ਜਾਮਣ ਦਾ ਇਸਤੇਮਾਲ ਕਰੋਗੇ ਤਾਂ ਢੇਰੋਂ ਫਾਇਦੇ ਤੁਹਾਨੂੰ ਇਹ ਤੋਂ ਮਿਲ ਸਕਦੇ ਨੇ। ਸੋ ਇਸ ਦੇ ਲਈ ਵੀ ਤੁਸੀਂ ਇਹ ਜਿਹੜਾ ਜਾਮਣ ਦੀ ਗਿਟਕਾਂ ਦਾ ਪਾਊਡਰ ਹੈ, ਚਾਹੇ ਤਾਂ ਇਸ ਨੂੰ ਪਾਣੀ ਦੇ ਨਾਲ, ਚਾਹੇ ਤਾਂ ਇਸ ਨੂੰ ਤੁਸੀਂ ਦਹੀਂ ਦੇ ਵਿੱਚ ਮਿਕਸ ਕਰਕੇ ਖਾ ਸਕਦੇ ਹੋ। ਅੱਗੋਂ ਜੇ ਗੱਲ ਕਰੀਏ, loose motions ਕਈ ਵਾਰੀ ਇਸ ਮੌਸਮ ਚ ਆ ਜਾਂਦੇ ਨੇ ਜਾਂ ਵੈਸੇ ਵੀ ਦਸਤ ਲੱਗ ਜਾਂਦੇ ਨੇ, ਤਾਂ ਉੱਥੇ ਜੋ ਹੈ ਜਾਮਣ ਦੇ ਉੱਪਰ ਸੇਂਧਾ ਨਮਕ ਲਗਾ ਕੇ ਅਗਰ ਤੁਸੀਂ ਖਾਂਦੇ ਹੋ ਤਾਂ ਤੁਰੰਤ ਜੋ ਹੈ ਦਸਤ ਤੋਂ ਰਾਹਤ ਮਿਲ ਜਾਏਗੀ, ਪੇਟ ਖਰਾਬ ਜਿਹੜਾ ਹੋ ਗਿਆ, ਕਿਉਂਕਿ ਕਈ ਵਾਰੀ ਬੱਚੇ ਵੀ ਨੇ, ਕੁਝ ਖਾ ਪੀ ਲੈਂਦੇ ਨੇ ਜੇ ਹਾਂ, ਤਾਂ ਤੁਸੀਂ ਬੱਚਿਆਂ ਨੂੰ ਜਾਮਣ ਦੇ ਉੱਪਰ ਨਮਕ, ਸੇਂਧਾ ਨਮਕ ਲਗਾ ਕੇ ਦੋਗੇ ਤਾਂ ਉਹਦੇ ਦਸਤ ਬਿਲਕੁਲ ਠੀਕ ਹੋ ਜਾਣਗੇ। ਬੱਚੇ ਕੀ ਵੱਡੇ ਸਾਰੇ ਹੀ ਇਸ ਨੂੰ ਇਸਤੇਮਾਲ ਕਰ ਸਕਦੇ ਨੇ। anti bacterial ਹੈ, ਇਸ ਲਈ ਕਿਸੇ ਵੀ ਤਰ੍ਹਾਂ ਦੀ ਅਗਰ infection ਹੋਈ ਹੈ ਬਾਡੀ ਦੇ ਵਿੱਚ, ਪੇਟ ਦੇ ਵਿੱਚ, ਕੋਈ ਵੀ ਮੌਸਮ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦੀ infection ਹੈ, ਉਸਦੀ ਵੀ ਇਹਨੇ ਰੋਕਥਾਮ ਕਰ ਦੇਣੀ ਹੈ। ਸੋ ਪੁਰਾਣੇ ਸਮਿਆਂ ਵਿੱਚ ਅਗਰ ਤੁਸੀਂ ਦੇਖਿਆ ਹੋਵੇ ਕਿ ਕਿਤੇ ਵੀ ਖੂਹ ਹੁੰਦੇ ਆ, ਪਾਣੀ ਦਾ ਕੁਝ ਵੀ ਜਿੱਥੇ ਇੰਤਜ਼ਾਮ ਬਣਾਇਆ ਗਿਆ ਹੁੰਦਾ ਸੀ, ਤਾਂ ਉੱਥੇ ਆਸ-ਪਾਸ ਜੋ ਹੈ ਜਾਮਣ ਦੇ ਬਹੁਤ ਰੁੱਖ ਦਰਖਤ ਦੇਖੇ ਜਾਂਦੇ ਸੀ, ਲਗਾਏ ਗਏ ਹੁੰਦੇ ਸੀ। ਉਹ ਉਹ ਇਸੇ ਲਈ ਲਗਾਏ ਗਏ ਹੁੰਦੇ ਸੀ ਕਿਉਂਕਿ anti bacterial ਹੈ, ਕਿਸੇ ਵੀ ਤਰ੍ਹਾਂ ਦੀ ਫੰਗਸ ਜਾਂ ਕਿਸੇ ਵੀ ਤਰ੍ਹਾਂ ਦੇ ਬੈਕਟੀਰੀਆ ਤੋਂ ਰੋਕਥਾਮ ਕਰਦਾ ਹੈ। ਸਿਰਫ ਜਾਮਣ ਹੀ ਨਹੀਂ, ਇਹਦੀ ਗਿਟਕ ਹੀ ਨਹੀਂ, ਇਸਦੇ ਪੱਤੇ, ਇਸਦੀ ਲੱਕੜ, ਸਾਰੇ ਹੀ ਬਹੁਤ ਗੁਣਕਾਰੀ ਨੇ, ਢੇਰੋਂ ਹੀ ਫਾਇਦੇ ਨੇ ਇਸਦੇ। ਸੋ ਅੱਗੇ ਗੱਲ ਕਰੀਏ, ਜਿਨ੍ਹਾਂ ਨੂੰ ਦੰਦਾਂ ਤੇ ਮਸੂੜਿਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲਦੀ ਰਹਿੰਦੀ ਹੈ, ਦੰਦਾਂ ਵਿੱਚ ਦਰਦ ਹੈ, ਮਸੂੜਿਆਂ ਚੋਂ ਖੂਨ ਨਿਕਲਦਾ ਹੈ ਜਾਂ ਦਰਦ ਰਹਿੰਦਾ ਹੈ, ਕਿਸੇ ਵੀ ਤਰ੍ਹਾਂ ਦੀ ਦੰਦਾਂ ਦੀ ਪ੍ਰੋਬਲਮ ਹੈ, ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੈ, ਉੱਥੇ ਵੀ ਜਿਹੜੇ ਤੁਸੀਂ ਜਿਹੜੀ ਜਾਮਣਾ ਦੀ ਗਿਟਕ ਹੈ, ਇਸ ਨੂੰ ਸੁਕਾ ਕੇ, ਪੀਸ ਕੇ ਔਰ ਛਾਣ ਕੇ ਇਸ ਨੂੰ ਰੱਖ ਲਓ, ਬਿਲਕੁਲ ਮਹੀਨ ਜਿਹਾ ਪਾਊਡਰ, ਸੌਫਟ ਜਿਹਾ ਪਾਊਡਰ ਇਹ ਬਣ ਜਾਏਗਾ। ਇਸ ਨੂੰ ਤੁਸੀਂ ਮੰਜਨ ਦੀ ਤਰ੍ਹਾਂ ਵੀ ਇਸਤੇਮਾਲ ਕਰ ਸਕਦੇ ਹੋ। ਆਪਣੇ ਅੱਛੀ ਤਰ੍ਹਾਂ ਸਾਰੇ ਦੰਦਾਂ ਦੇ ਵਿੱਚ ਤੁਸੀਂ ਅਗਰ ਇਸ ਨੂੰ ਮੰਜਨ ਦੀ ਤਰ੍ਹਾਂ ਯੂਜ਼ ਕਰਦੇ ਹੋ, ਤੁਹਾਡੇ ਦੰਦ ਵਿੱਚ ਕੋਈ ਦਰਦ ਹੈ, ਤੁਹਾਡੇ ਕਿਤੇ ਵੀ ਕੋਈ infection ਦੰਦ ਦੇ ਵਿੱਚ ਹੋਇਆ ਪਿਆ, ਮਸੂੜਿਆਂ ਨੂੰ ਲੈ ਕੇ ਕੋਈ ਪ੍ਰੋਬਲਮ ਚੱਲ ਰਹੀ ਹੈ, ਇਹ ਸਾਰੀਆਂ ਹੀ ਪ੍ਰੋਬਲਮਸ ਦੀ ਰੋਕਥਾਮ ਇਸ ਪਾਊਡਰ ਨੇ ਕਰ ਦੇਣੀ ਹੈ। ਕਿਉਂਕਿ ਫਿਰ ਤੋਂ ਗੱਲ ਇਹ ਆ ਗਈ, anti bacterial ਹੈ, ਤਾਂ anti bacterial ਚੀਜ਼ ਜਿਹੜੀ ਵੀ ਹੋਏਗੀ ਉਹ ਤੁਹਾਡੇ, ਕਿਉਂਕਿ ਮਸੂੜਿਆਂ ਵਿੱਚ ਵੀ ਕਦੀ ਕਿਸੇ ਤਰ੍ਹਾਂ ਦੀ infection ਹੋ ਜਾਂਦੀ ਹੈ, ਤਾਂ ਹੀ ਕਰਕੇ ਜੋ ਹੈ ਮਸੂੜਿਆਂ ਚੋਂ ਖੂਨ ਵੀ ਆਣਾ ਲੱਗ ਖੂਨ ਆਣਾ ਸ਼ੁਰੂ ਹੋ ਜਾਂਦਾ, ਕਿ ਸੈਂਸਿਟੀਵਿਟੀ ਦੀ ਵੀ ਜਿਹੜੀ ਆਪਾਂ ਪ੍ਰੋਬਲਮ ਕਹਿੰਦੇ ਆ। ਸੋ ਅਗਰ ਅਸੀਂ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਚੀਜ਼ਾਂ ਅਪਣਾਵਾਂਗੇ ਤਾਂ ਬਹੁਤ ਚੰਗਾ ਰਹੇਗਾ। ਤੁਸੀਂ ਆਪਣੇ ਬੱਚਿਆਂ ਨੂੰ ਵੀ ਜੋ ਹੈ ਜ਼ਰੂਰ ਇਹ ਜਾਮਣ ਦੇ ਜਿਹੜੀ ਗਿਟਕ ਦਾ ਆਪਾਂ ਮੰਜਨ ਤਿਆਰ ਕੀਤਾ, ਇਸ ਉਹਨਾਂ ਨੂੰ ਵੀ ਵਰਤਾ ਸਕਦੇ ਹੋ ਕਿ ਉਹ ਵੀ ਉਸਦੇ ਨਾਲ ਆਪਣੇ ਦੰਦਾਂ ਨੂੰ ਸਾਫ਼ ਕਰਨ। ਬੱਚੇ ਮਿੱਠਾ ਬਹੁਤ ਖਾਂਦੇ ਨੇ, ਦੰਦਾਂ ਵਿੱਚ ਕਿਤੇ ਕਿਤੇ ਫਸ ਜਾਂਦਾ ਹੈ ਤੇ ਉਸ ਤੋਂ ਕੀੜਾ ਲੱਗ ਜਾਂਦਾ ਹੈ, ਤਾਂ ਫਿਰ ਇਹ ਜਿਹੜਾ ਜਾਮਣ ਦੀ ਗਿਟਕ ਦਾ ਮੰਜਨ ਤਿਆਰ ਕੀਤਾ ਹੋਏਗਾ ਤੁਸੀਂ, ਤਾਂ ਬੱਚਿਆਂ ਦੇ ਦੰਦ ਵਿੱਚ ਕੀੜੇ ਦੀ ਨੌਬਤ ਵੀ ਨਹੀਂ ਆਏਗੀ ਜੇਕਰ ਰੈਗੂਲਰ ਇਸ ਦਾ ਇਸਤੇਮਾਲ ਕਰਨਗੇ। ਸੋ ਜ਼ਰੂਰ ਤੁਸੀਂ, ਜਾਮਣ ਦਾ ਮੌਸਮ ਹੈ, ਸੀਜ਼ਨਲ ਫਰੂਟ ਕਦੇ ਵੀ ਕੋਈ ਵੀ ਹੋਵੇ ਜ਼ਰੂਰ ਖਾਣਾ ਚਾਹੀਦਾ ਹੈ। ਸ਼ੂਗਰ ਵਾਲਿਆਂ ਦੀ ਬਹੁਤ ਵਧੀਆ ਹੈ, ਪੇਟ ਦੀ ਕਿਸੇ ਨੂੰ ਪ੍ਰੋਬਲਮ ਹੈ ਉਸ ਦੇ ਲਈ ਵੀ ਬਹੁਤ ਹੀ ਵਧੀਆ ਹੈ। ਸੋ ਮੈਂ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ ਤੋਂ ਸੁਣ ਕੇ ਤੁਸੀਂ ਜ਼ਰੂਰ ਜਾਮਣਾ ਦੇ ਮੌਸਮ ਵਿੱਚ ਜਾਮਣਾ ਦਾ ਫਾਇਦਾ ਲੈਣ ਵਾਲੇ ਹੋ ਔਰ ਜ਼ਰੂਰ ਜਿਹੜੀ ਇਸ ਦੀਆਂ ਗਿਟਕਾਂ ਨੇ ਇਹਨਾਂ ਨੂੰ ਸੁਕਾ ਕੇ ਰੱਖ ਲਓ, ਪਾਊਡਰ ਬਣਾ ਕੇ ਰੱਖ ਲਓ, ਛਾਣ ਕੇ ਰੱਖ ਲਓ। ਇਹ ਤੁਹਾਨੂੰ ਜਦੋਂ ਮੌਸਮ ਨਹੀਂ ਵੀ ਹੁੰਦਾ ਤਦ ਵੀ ਤੁਹਾਨੂੰ ਇਸ ਤੋਂ ਢੇਰੋਂ ਫਾਇਦੇ ਮਿਲਣ ਹੀ ਵਾਲੇ ਨੇ। ਵੀਡੀਓ ਅੱਜ ਦੀ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਸੁਝਾਅ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ, ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।